ਜਦੋਂ ਅਸੀਂ ਇਹ ਸਮਝਣ ਲੱਗ ਜਾਂਦੇ ਹਾਂ ਨਾ ਵੀ ਅਸੀਂ ਕਾਫੀ ਜ਼ਿਆਦਾ ਵੱਡੇ ਹੋ ਗਏ, ਸਾਡੇ ਕੋਲੇ ਪੈਸਾ ਆ ਗਿਆ ਜਾਂ ਅਸੀਂ ਅਹੁਦੇ 'ਚ ਵੱਡੇ ਹੋ ਗਏ, ਤਾਂ ਇੱਕ ਹੰਕਾਰ ਦੀ ਭਾਵਨਾ ਨਾ ਸਾਡੇ ਮਨ ਦੇ ਵਿੱਚ ਉੱਠਣ ਲੱਗ ਜਾਂਦੀ ਹੈ। ਸੋ ਇਹਨਾਂ ਗੱਲਾਂ ਨੂੰ ਜੀ ਇਗਨੋਰ ਕਰਿਆ ਕਰੋ, ਇੰਜੋਏ ਕਰਿਆ ਕਰੋ ਆਪਣੀ ਲਾਈਫ। ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਸਟਾਰਟ ਕਰਦੇ ਆਂਗੇ। ਮੈਂ ਕਾਲੇ ਚਨੇ ਉਬਾਲਣੇ ਰੱਖਤੇ ਸੀਗੇ ਤੇ ਸਵੇਰ ਦਾ ਟਾਈਮ ਸੀਗਾ ਜੀ, ਤੇ ਅੱਜ ਆਪਾਂ ਬਣਾਵਾਂਗੇ ਕਾਲੇ ਚਨਿਆਂ ਦੀ ਦਾਲ ਹੁੰਦੀ ਹੈ ਜਾਂ ਸਬਜ਼ੀ ਜੋ ਵੀ ਹੈ। ਤੇ ਇੱਧਰ ਆਪਾਂ ਕੱਢ ਰਹੇ ਸੀਗੇ ਜੀ ਝਾੜੂ, ਤੇ ਇੱਧਰ ਆ ਗਏ ਸੀਗੇ ਆਪਣੀਆਂ ਚਿੜੀਆਂ ਦੇ ਕੋਲੇ। ਪੂਰੀਆਂ ਚਹਿਲ ਪਹਿਲ ਦੇ ਵਿੱਚ ਸੀਗੀਆਂ ਇਹ, ਸਵੇਰ ਸਵੇਰ ਦੇ ਟਾਈਮ ਬਹੁਤ ਖੇਡਦੀਆਂ ਨੇ ਇਹ। ਤੇ ਇਹਦਾ ਵਿਊ ਦਿਖਾ ਦਿੰਦੀ ਹਾਂ ਜੀ ਤੁਹਾਨੂੰ। ਤੇ ਇੱਧਰ ਧੁੱਪ ਵੀ ਬਹੁਤ ਜ਼ਿਆਦਾ ਸੀਗੀ ਜੀ, ਕਿਉਂਕਿ ਸਵੇਰੇ ਸਵੇਰੇ ਬਹੁਤ ਜ਼ਿਆਦਾ ਧੁੱਪ ਹੈ ਜਿਹੜੀ ਉਹ ਆ ਜਾਂਦੀ ਹੈਗੀ। ਚੜ੍ਹਦਾ ਸੂਰਜ ਹੈ ਜਿਹੜਾ ਆਪਾਂ ਉਹਨੂੰ ਨਮਸਕਾਰ ਕਰ ਲੈਂਦੇ ਹੈਗੇ ਚੜ੍ਹਦੇ ਸੂਰਜ ਨੂੰ। ਤੇ ਇੱਧਰ ਕੱਢ ਰਹੇ ਸੀਗੇ ਜੀ ਆਪਾਂ ਝਾੜੂ, ਤੇ ਜਾਮਣਾਂ ਦੇ ਕਰਕੇ ਬਹੁਤ ਜ਼ਿਆਦਾ ਮਤਲਬ ਬੁਰਾ ਹਾਲ ਹੋ ਜਾਂਦਾ ਗਾ ਸਵੇਰ ਦੇ ਟਾਈਮ ਤਾਂ, ਕਿਉਂਕਿ ਹਵਾ ਨਾਲ ਰਾਤ ਨੂੰ ਬਹੁਤ ਜ਼ਿਆਦਾ ਜਾਮਣਾਂ ਜਿਹੜੀਆਂ ਉਹ ਡਿੱਗ ਜਾਂਦੀਆਂ ਨੇ ਥੱਲੇ। ਤੇ ਲਓ ਜੀ, ਆਪਾਂ ਇੱਧਰ ਕੱਢ ਰਹੇ ਸੀਗੇ ਝਾੜੂ। ਤੇ ਤਰੀਕ ਸੀਗੀ ਜੀ ਅੱਜ 28 ਜੂਨ। ਤੇ ਜਿਹੜੇ ਭੈਣ ਭਰਾਵਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਤੇ ਬਾਕੀ ਵਲੌਗ ਜਿਹੜਾ ਐਂਡ ਤੱਕ ਜਰੂਰ ਦੇਖਿਆ ਕਰੋ। ਲਓ ਜੀ, ਆਪਾਂ ਕੱਢ ਦਿੰਦੇ ਆਂਗੇ ਝਾੜੂ, ਤੇ ਆਪਾਂ ਇਸ ਤੋਂ ਬਾਅਦ ਕਰਾਂਗੇ ਜੀ ਹੋਰ ਸਾਰੇ ਘਰ ਦੇ ਕੰਮ ਆ ਜਿਹੜੇ ਪੈਂਡਿੰਗ ਪਏ ਸੀਗੇ ਆਪਣੇ। ਤੇ ਕਾਫੀ ਜ਼ਿਆਦਾ ਨਾ ਮਿੱਟੀ ਹੋ ਜਾਂਦੀ ਹੈਗੀ। ਤੇ ਇੱਧਰ ਆਪਣੀ ਫੁੱਲ ਬੂਟੀ ਸੀਗੀ ਜੀ, ਬਹੁਤ ਸੋਹਣੇ ਫੁੱਲ ਆ ਜਿਹੜੇ ਉਹ ਖਿੜੇ ਹੋਏ ਸੀਗੇ। ਤੇ ਕਿਉਂਕਿ ਇੱਕ ਤਰ੍ਹਾਂ ਦੀ ਨਾ ਕੁਦਰਤੀ ਚੀਜ਼ ਹੁੰਦੀ ਹੈਗੀ ਇਹ, ਕਿਉਂਕਿ ਜਦੋਂ ਇਹ ਨੇਚਰ ਇੱਦਾਂ ਦੀ ਦੇਖਦੇ ਆ ਨਾ ਕਿ ਆਪਾਂ, ਤਾਂ ਆਪਣੇ ਨਾ ਇੱਕ ਐਨਰਜੀ ਆ ਜਾਂਦੀ ਹੈਗੀ ਇਹਨਾਂ ਚੀਜ਼ਾਂ ਨਾਲ, ਤੇ ਪੋਜ਼ੀਟਿਵ ਵਾਈਬ ਆਉਣ ਲੱਗ ਜਾਂਦੀ ਹੈਗੀ। ਤੇ ਇੱਧਰ ਆਪਾਂ ਆ ਗਏ ਸੀਗੇ ਜੀ ਆਪਣੀਆਂ ਕਿਆਰੀਆਂ ਦੇ ਵਿੱਚ, ਆਪਣੇ ਮਿੰਨੀ ਗਾਰਡਨ ਦੇ ਵਿੱਚ। ਤੇ ਇੱਧਰ ਆਪਾਂ ਨੂੰ ਇੱਥੇ ਆ ਗਏ ਸੀਗੇ ਜੀ ਰਾਏ ਚਿੱਬੜ, ਜਿਨ੍ਹਾਂ ਨੂੰ ਚਟਣੀ ਬਣਾਉਣੀ ਹੈ ਜਿਨ੍ਹਾਂ ਦੀ ਆਪਾਂ, ਤੇ ਇਹਨਾਂ ਦੀ ਆਪਾਂ ਬਣਾਵਾਂਗੇ ਅੱਜ ਚਟਣੀ। ਤੇ ਉਹ ਆਪਣੇ ਆਪ ਟੁੱਟ ਗਏ ਸੀ। ਜਿਹੜੇ ਇਹ ਆਪਣੇ ਆਪ ਟੁੱਟ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਕੜੱਤਣ ਨਹੀਂ ਹੁੰਦੀ ਹੈਗੀ, ਉਹ ਕੌੜੇ ਨਹੀਂ ਹੁੰਦੇਗੇ। ਤੇ ਜਿਹੜੇ ਪੀਲੇ ਹੋ ਗਏ ਸੀਗੇ, ਉਹ ਆਪਾਂ ਤੋੜ ਲੈਂਦੇ ਹੈਗੇ। ਤੇ ਕਾਫੀ ਜ਼ਿਆਦਾ ਹੋਏ ਪਏ ਸੀਗੇ ਆਪਾਂ, ਤੇ ਇਹਨਾਂ ਨੂੰ ਆਪਾਂ ਵਿੱਚੋਂ ਵਿੱਚ ਤੋੜ ਲਿਆ ਸੀਗਾ। ਤੇ ਅੱਜ ਆਪਾਂ ਬਣਾਵਾਂਗੇ ਇਹਨਾਂ ਦੀ ਚਟਣੀ, ਫਰੈਸ਼ ਰਾਇਆਂ ਦੀ ਚਟਣੀ ਹੈ ਜੀ। ਤੇ ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰਿਆ ਕਰੋ ਜੀ ਆਪਣੇ ਘਰਾਂ ਦੇ ਵਿੱਚ ਛੋਟੀਆਂ ਛੋਟੀਆਂ ਵੱਲਾਂ ਲਗਾਉਣ ਦੀ, ਜਿਨ੍ਹਾਂ ਦੀ ਕੋਈ ਜਗ੍ਹਾ ਹੈਗੀ ਆ, ਥਾਂ ਹੈਗੀ ਆ, ਤੇ ਉਹ ਜ਼ਰੂਰ ਆਪਣੇ ਘਰਾਂ ਦੇ ਵਿੱਚ ਵੱਲਾਂ ਲਗਾਇਆ ਕਰੋ ਤੇ ਛੋਟੀਆਂ ਛੋਟੀਆਂ ਚੀਜ਼ਾਂ ਦੀ ਗਰੋਥ ਕਰਿਆ ਕਰੋ ਜੀ, ਤਾਂ ਜੋ ਕੋਈ ਕੋਈ ਇੱਕ ਅੱਧੀ ਚੀਜ਼ ਆਪਾਂ ਨੂੰ ਫਰੈਸ਼ ਹੈ ਜਿਹੜੀ ਖਾਣ ਨੂੰ ਮਿਲ ਸਕੇ। ਤੇ ਇੱਧਰ ਆਪਾਂ ਤੋੜ ਲੈਂਦੇ ਹਾਂ ਜੀ ਲਾਲ ਮਿਰਚਾਂ, ਬਹੁਤ ਸੋਹਣੀਆਂ ਹੋਈਆਂ ਪਈਆਂ ਸੀ, ਆਪਣੇ ਆਪ ਜਿਹੜੀਆਂ ਉਹ ਲਾਲ ਹੋ ਜਾਂਦੀਆਂ ਨੇ ਬੂਟਿਆਂ ਦੇ ਉੱਪਰ ਹੀ। ਤੇ ਇੱਧਰ ਦੇਖੋ ਆਪਣੇ ਅਮਰੂਦ ਹੈਗੇ ਜਿਹੜੇ ਐਤਕੀ ਬਹੁਤ ਜ਼ਿਆਦਾ ਅਮਰੂਦ ਸੀਗੇ ਉਹ ਲੱਗੇ ਹੋਏ ਸੀਗੇ, ਤੇ ਹੌਲੀ ਹੌਲੀ ਇਹ ਪੱਕ ਜਾਣਗੇ ਜੀ, ਕਾਫੀ ਜ਼ਿਆਦਾ ਵੱਡੇ ਹੋ ਜਾਂਦੇ ਨੇਗੇ ਇਹ। ਤੇ ਆ ਗਏ ਸੀਗੇ ਜੀ ਆਪਾਂ ਰਸੋਈ ਦੇ ਵਿੱਚ, ਤੇ ਸਾਹਿਬ ਲਈ ਆਪਾਂ ਬਣਾਤਾ ਸੀਗਾ ਜੀ ਗੂੰਦ ਕਤੀਰੇ ਵਾਲਾ ਜੂਸ ਬਣਾਵਾਂਗੇ। ਤੇ ਇੱਧਰ ਆਪਾਂ ਗੂੰਦ ਕਤੀਰਾ ਸੀਗਾ ਭਿਉਂ ਰਹੇ ਸੀਗੇ। ਤੇ ਇੱਧਰ ਇਹਦੇ ਵਿੱਚ ਮੈਂ ਮਿੱਟੀ ਦੀ ਕੁੱਜੀ ਵਿੱਚ ਤਾਂ ਭਿਉਣੀ ਹੁੰਦੀ ਹੈਗੀ ਤਾਂ ਜੋ ਇਹ ਵਧੀਆ ਰਹਿ ਸਕੇ।
ਕਿਉਂਕਿ ਇਹਦੀ ਮਿੱਟੀ ਦੀ ਕੁੱਜੀ ਹੈ ਜਿਹੜੀ ਵਧੀਆ ਹੁੰਦੀ ਹੈਗੀ। ਸੋ ਆਪਾਂ ਭਿਉਂਤਾ ਸੀਗਾ ਜੀ ਫਰੈਸ਼ ਵਾਟਰ ਨਾਲ, ਆਰਓ ਦੇ ਪਾਣੀ ਨਾਲ। ਤੇ ਇੱਧਰ ਆਪਣੇ ਕੱਢ ਲਏ ਸੀਗੇ ਜੀ ਆਪਾਂ ਛੋਲੇ, ਇਹ ਉਬਲ ਚੁੱਕੇ ਸੀਗੇ। ਤੇ ਅੱਜ ਆਪਾਂ ਕਾਲੇ ਚਨੇ ਛੋਲੇ ਇਹਨਾਂ ਦੀ ਸਬਜ਼ੀ ਬਣਾਵਾਂਗੇ ਅੱਜ। ਤੇ ਲਓ ਜੀ, ਆਪਾਂ ਇੱਧਰ ਕੈਂਪਰ ਭਰ ਦਿੰਨੇ ਆਂਗੇ, ਕੈਂਪਰ ਭਰਨ ਵਾਲਾ ਪਿਆ ਸੀਗਾ ਹਜੇ ਆਪਣਾ। ਤੇ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਬਰਫ਼। ਬਰਫ਼ ਪਾਤੀ ਸੀਗੀ ਜੀ ਆਪਾਂ। ਤੇ ਇਸ ਤੋਂ ਬਾਅਦ ਆਪਾਂ ਕਰ ਲਾਂਗੇ ਮਸਾਲੇ ਦੀ ਤਿਆਰੀ। ਤੇ ਇੱਧਰ ਛੋਟੇ ਸਾਹਿਬ ਆ ਗਏ, ਹਜੇ ਪਏ ਸੀਗੇ, ਤੇ ਮੈਨੂੰ ਇਹੀ ਟੈਨਸ਼ਨ ਲੱਗੀ ਰਹਿੰਦੀ ਵੀ ਸਕੂਲ ਕਿੱਦਾਂ ਜਾਇਆ ਕਰਨਗੇ ਇਹ। ਤੇ ਇੱਧਰ ਲਓ ਜੀ, ਆਪਾਂ ਮਸਾਲਾ ਵਗੈਰਾ ਕੁੱਟ ਲਿਆ ਸੀਗਾ, ਮਿਕਸੀ ਨਾਲ ਪੀਸ ਲਿਆ ਸੀਗਾ ਤੇ ਕੁੱਕਰ ਆਪਾਂ ਚਾੜਤਾ ਸੀਗਾ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਜੀਰਾ। ਤੇਲ ਆਪਣਾ ਹੋ ਗਿਆ ਸੀਗਾ ਗਰਮ। ਸਰੋਂ ਦੇ ਤੇਲ ਦੇ ਵਿੱਚ ਹੀ ਚਨੇ ਦੀ ਸਬਜ਼ੀ ਹੈ ਜਿਹੜੀ ਬਹੁਤ ਟੇਸਟੀ ਬਣਦੀ ਹੈਗੀ। ਤੇ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਜੀਰਾ। ਤੇ ਇਸ ਤੋਂ ਬਾਅਦ ਕਰ ਦਾਂਗੇ ਜੀ ਇਹਦੇ ਵਿੱਚ ਸਾਰੇ ਮਸਾਲੇ ਐਡ ਜਿਹੜੇ ਆਪਾਂ ਪੀਸੇ ਹੋਏ ਸੀਗੇ। ਤੇ ਉਹਦੇ ਵਿੱਚ ਮੈਂ ਟਮਾਟਰ, ਲਸਣ, ਪਿਆਜ਼ ਸਾਰਾ ਕੁਝ ਜੀ ਪੀਸ ਲਿਆ ਸੀਗਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਦਿੰਨੇ ਹੈਗੇ ਮਸਾਲਾ। ਤੇ ਹੁਣ ਇਹਨੂੰ ਆਪਾਂ ਨਾ ਉਦੋਂ ਤੱਕ ਭੁੰਨਣਾ ਹੈਗਾ ਜਦੋਂ ਤੱਕ ਇਹ ਆਪਣਾ ਤੇਲ ਛੱਡ ਨਹੀਂ ਦਿੰਦਾ ਹੈਗਾ ਗਾ। ਲਓ, ਅਲੱਗ ਹੋ ਜਾਊਗਾ ਜੀ ਇਹ ਤੇਲ ਤੋਂ। ਆਪਾਂ ਇਹਦੇ ਵਿੱਚ ਕਰਤੇ ਸੀਗੇ ਜੀ ਮਸਾਲੇ ਐਡ ਥੋੜ੍ਹੇ ਕੁ ਟਾਈਮ ਭੁੰਨਣ ਤੋਂ ਬਾਅਦ। ਤੇ ਹੁਣ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ, ਕਿਉਂਕਿ ਕਸੂਰੀ ਮੇਥੀ ਬਿਨਾਂ ਜੀ ਸਬਜ਼ੀ ਦਾ ਬਿਲਕੁਲ ਕੋਈ ਟੇਸਟ ਨਹੀਂ ਆਉਂਦਾ ਹੈਗਾ ਗਾ, ਮੈਨੂੰ ਤਾਂ ਬਿਲਕੁਲ ਵੀ ਨਹੀਂ ਆਉਂਦਾ ਹੈਗਾ ਗਾ। ਤੇ ਲਓ ਜੀ, ਇੱਕ ਰਾਇਆ ਪਾਇਆ ਸੀਗਾ ਇਹਦੇ ਵਿੱਚ ਆਪਾਂ ਪੀਸ ਕੇ। ਤੇ ਦੇਖੋ ਤੁਸੀਂ, ਮਸਾਲਾ ਸੀਗਾ ਜਿਹੜਾ ਆਪਣਾ ਪੱਕ ਗਿਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਾਣੀ। ਇਹਦੇ ਵਿੱਚ ਪਾਣੀ ਪਾਵਾਂਗੇ ਜੀ ਆਪਾਂ ਸਵਾਦ ਦੇ ਅਨੁਸਾਰ, ਆਪਣੀ ਗ੍ਰੇਵੀ ਦੇ ਅਨੁਸਾਰ ਕਿੰਨਾ ਕੁ ਆਪਾਂ ਪਾਣੀ ਪਾ ਸਕਦੇ ਆਂਗੇ ਤੇ ਕਿੰਨੀ ਕੁ ਥਿੱਕ ਆ ਜਿਹੜੀ ਗ੍ਰੇਵੀ ਰੱਖਣੀ ਹੈਗੀ ਆਪਾਂ। ਲਓ ਜੀ, ਇਹਦੇ ਵਿੱਚ ਪਾਤਾ ਸੀਗਾ ਜੀ ਪਾਣੀ। ਤੇ ਹੁਣ ਇਹਨੂੰ ਆਪਾਂ ਇੱਕ ਉਬਾਲ ਆਉਣ ਦੇਵਾਂਗੇ। ਤੇ ਇਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਆਲੂ ਤੇ ਚਨੇ ਆ ਜਿਹੜੇ ਉਹ ਆਪਾਂ ਮਿਕਸ ਕਰਾਂਗੇ, ਕਿਉਂਕਿ ਇਕੱਲੇ ਚਨਿਆਂ ਦੀ ਵੀ ਸਬਜ਼ੀ ਸਵਾਦ ਨਹੀਂ ਲੱਗਦੀ ਹੈਗੀ। ਤੇ ਇੱਧਰ ਹੋ ਗਈ ਸੀ ਜੀ ਆਪਣੀ ਸਿੰਪਲ ਜਿਹੀ ਥਾਲੀ ਤਿਆਰ। ਤੇ ਇੱਧਰ ਸਾਰਿਆਂ ਲਈ ਆਪਾਂ ਰੋਟੀ ਪਾ ਲਈ ਸੀਗੀ ਤੇ ਇੱਧਰ ਸੀਗੀ ਲੱਸੀ। ਤੇ ਇਸ ਤੋਂ ਬਾਅਦ ਖਾਣਾ ਵਗੈਰਾ ਖਾ ਲਿਆ ਸੀਗਾ ਜੀ ਆਪਾਂ। ਤੇ ਦੁਪਹਿਰ ਦੇ ਚਾਹ ਦਾ ਟਾਈਮ ਹੋ ਗਿਆ ਸੀ, 11 ਵੱਜ ਗਏ ਸੀਗੇ। ਤੇ ਇੱਧਰ ਸਾਡੇ ਬਿਸਕੁਟ ਖਾਣ ਦਾ ਤਰੀਕਾ ਗਾ। ਤੇ ਦੇਖੋ, ਇਹ ਖਾ ਰਿਹਾ ਸੀਗਾ ਬਿਸਕੁਟ। ਤੇ ਸਾਹਿਬ ਜਾ ਰਹੇ ਸੀਗੇ ਜੀ ਮਾਰਕੀਟ ਮੰਡੀ, ਤੇ ਕਿਉਂਕਿ ਇਹਦੇ ਵਿੱਚ ਬੈਗ 'ਚ ਸੀਗੀਆਂ ਉਹਨਾਂ ਦੀਆਂ ਮੋਟਰਾਂ, ਤੇ ਉਹ ਮੋਟਰਾਂ ਰਿਪੇਅਰ ਕਰਾ ਕੇ ਲੈ ਕੇ ਆਉਣਗੇ। ਤੇ ਕਿਉਂਕਿ ਇਹਨਾਂ ਦੀ ਰਾਤ ਦੀ ਡਿਊਟੀ ਸੀਗੀ ਤੇ ਹੁਣ ਸਵੇਰ ਵੇਲੇ ਇਹ ਜਾ ਰਹੇ ਸੀਗੇ ਖਾਣਾ ਵਗੈਰਾ ਖਾ ਕੇ। ਤੇ ਮੈਂ ਚਾੜ੍ਹ ਲਈਆਂ ਸੀ ਬਾਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਸੀ। ਤੇ ਇੱਕ ਬਾਬਾ ਜੀ ਆਉਂਦੇ ਹੁੰਦੇ ਨੇ ਸਾਡੇ ਦੁੱਧ ਲੈਣ, ਤੇ ਉਹ ਆ ਗਏ ਸੀਗੇ ਤੇ ਆਪਾਂ ਉਹਨਾਂ ਨੂੰ ਪਾਤਾ ਸੀਗਾ ਜੀ ਦੁੱਧ। ਤੇ ਦੇਖੋ ਜੀ, ਇਹ ਵੀ ਇੱਕ ਚਲੋ ਸੇਵਾ ਹੁੰਦੀ ਹੈਗੀ, ਹਨਾ, ਕਿਸੇ ਨੂੰ ਵੀ ਕਦੇ ਨਹੀਂ ਮੋੜਨਾ ਚਾਹੀਦਾ ਹੈਗਾ, ਜਿਹੜਾ ਕੋਈ ਪੀਰ ਫਕੀਰ ਜਾਂ ਕੋਈ ਵੀ ਇਨਸਾਨ ਆਪਣੇ ਘਰੇ ਆਉਂਦਾ ਹੈ। ਮੈਂ ਤਾਂ ਇਹ ਚੀਜ਼ ਸੋਚਦੀ ਹੁੰਦੀ ਹੈਗੀ ਵੀ ਜੇ ਰੱਬ ਨੇ, ਪਰਮਾਤਮਾ ਨੇ ਆਪਾਂ ਨੂੰ ਕੋਈ ਚੀਜ਼ ਦਿੱਤੀ ਆਪਣੇ ਘਰ ਵਿੱਚ, ਉਹ ਫੇਰ ਹੀ ਲੈਣ ਆਉਂਦਾ। ਤੇ ਉਹ ਤੋੜ ਰਹੇ ਸੀਗੇ ਜਾਮਣਾਂ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਤੋੜ ਲੈਣ ਦਿਓ। ਤੇ ਇਸ ਤੋਂ ਬਾਅਦ ਆਪਾਂ ਲੌਕ ਕਰਕੇ ਆਵਾਂਗੇ ਜੀ, ਕਿਉਂਕਿ ਸਾਹਿਬ ਆਏ ਨਹੀਂ ਪਤਾ 2 ਘੰਟਿਆਂ ਨੂੰ ਆਉਣ। ਤੇ ਇੱਧਰ ਦੇਖੋ ਇਹਨਾਂ ਦੇ ਕੰਮ। ਤੇ ਹੁਣ ਹੋ ਗਿਆ ਸੀਗਾ ਦੁਪਹਿਰ ਦਾ ਕਾਫੀ ਟਾਈਮ, ਤੇ ਮੈਂ ਕਰ ਰਹੀ ਸੀਗੀ ਜੀ ਇਹਨਾਂ ਦੇ ਟੈਡੀ ਸਿਲਾਈ, ਕਿਉਂਕਿ ਇਹਨਾਂ ਨੇ ਜੀ ਤੋੜ ਲਏ ਸੀਗੇ, ਇਹਦੇ ਵਿੱਚ ਰੂੰ ਕੱਢਤੀ ਸੀਗੀ।
ਤੇ ਖੇਡਦੇ ਆ ਜੀ ਬੱਚੇ ਇਕੱਠੇ ਹੋ ਕੇ, ਤੇ ਮੈਂ ਆਖਿਆ ਚਲੋ ਇਹਨਾਂ ਦੀ ਸਿਲਾਈ ਕਰ ਦਿੰਨੀ ਹੈਗੀ। ਸੋ ਇਹ ਹੁੰਦੇ ਨੇਗੇ ਜੀ ਦਿਨ ਦੇ ਕੰਮ, ਸਾਰੇ ਦਿਨ ਭਰ ਦੇ ਰੂਟੀਨ ਹੈ ਜੀ ਇਹ ਆਪਣੇ, ਕਿਉਂਕਿ ਕੰਮ ਤਾਂ ਜਿੰਨਾ ਮਰਜ਼ੀ ਕਰੀ ਚੱਲੋ ਕਦੇ ਵੀ ਖਤਮ ਨਹੀਂ ਹੁੰਦਾ ਹੈਗਾ ਗਾ, ਭਾਵੇਂ ਦਿਨ ਕਰੀ ਚੱਲੋ, ਰਾਤ ਕਰੀ ਚੱਲੋ। ਤੇ ਜਦੋਂ ਆਪਣਾ ਸਰੀਰ ਥੱਕ ਜਾਂਦਾ ਗਾ, ਆਪਾਂ ਉਦੋਂ ਮੰਜੇ 'ਤੇ ਡਿੱਗਦੇ ਆਂਗੇ। ਅਦਰਵਾਈਜ਼ ਸਾਰਾ ਕੰਮ ਆ ਜੀ ਜਿਹੜਾ ਆਪਾਂ ਕਰੀ ਜਾਂਦੇ ਰਹਿੰਦੇ ਹੈਗੇ, ਕਦੇ ਕੰਮਾਂ ਦੇ ਵਿੱਚੋਂ ਹੀ ਕੰਮ ਨਿਕਲ ਕੇ ਆ ਜਾਂਦੇ ਨੇਗੇ। ਤੇ ਖਾਸ ਕਰਕੇ ਜਿਹੜੀ ਹਾਊਸ ਵਾਈਫ ਹੁੰਦੀ ਹੈਗੀ, ਉਹਦੇ ਤਾਂ ਕਦੇ ਵੀ ਕੰਮ ਖਤਮ ਨਹੀਂ ਹੁੰਦੇ, ਉਹਨਾਂ ਨੂੰ ਤਾਂ ਬਸ ਇੱਕ ਇਗਨੋਰ ਕਰਕੇ ਪੈਣਾ ਪੈਂਦਾ ਗਾ। ਤੇ ਲਓ ਜੀ, ਇੱਧਰ ਆਪਾਂ ਕਰ ਰਹੇ ਸੀਗੇ ਪਾਸਤੇ ਦੀ ਤਿਆਰੀ, ਤੇ ਮੈਂ ਸੋਚਿਆ ਕਿਉਂ ਨਾ ਅੱਜ ਪਾਸਤਾ ਬਣਾਇਆ ਜਾਵੇ। ਇਹਦੇ ਲਈ ਆਪਾਂ ਪਾਣੀ ਦੇ ਵਿੱਚ ਨਮਕ ਪਾਤਾ ਸੀਗਾ ਜੀ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਸਤਾ, ਤਾਂ ਜੋ ਇਹ ਚਿਪਕੇ ਨਾ ਤੇ ਵਧੀਆ ਗਾ ਜਿਹੜਾ ਉਹ ਨਰਮ ਹੋ ਸਕੇ। ਇਹਨੂੰ ਆਪਾਂ ਉਦੋਂ ਤੱਕ ਪਾਣੀ ਦੇ ਵਿੱਚ ਬੋਇਲ ਕਰਾਂਗੇ ਜਦੋਂ ਤੱਕ ਇਹ ਨਰਮ ਨਹੀਂ ਹੋ ਜਾਂਦਾ ਗਾ। ਤੇ ਪਾਣੀ ਮੈਂ ਬਿਲਕੁਲ ਥੋੜ੍ਹਾ ਹੀ ਪਾਇਆ, ਫਿਰ ਬਾਅਦ ਜ਼ਿਆਦਾ ਪਾਣੀ ਨਹੀਂ ਪਾਇਆ ਸੀਗਾ ਜੀ ਪਾਸਤੇ ਦੇ ਹਿਸਾਬ ਦੇ ਅਨੁਸਾਰ। ਤੇ ਬੋਇਲ ਹੋਣਾ ਹੀ ਸਟਾਰਟ ਹੋ ਗਿਆ ਸੀਗਾ। ਤੇ ਹੁਣ ਦੇਖਦੇ ਹਾਂ ਆਪਾਂ, ਚੈੱਕ ਕਰਾਂਗੇ ਥੋੜ੍ਹੇ ਜਿਹੇ ਨਰਮ ਹੋ ਗਏ ਜਾਂ ਨਹੀਂ ਹੋਏ ਹੈਗੇਗੇ। ਤੇ ਲਓ ਜੀ, ਇਹ ਹੋ ਗਏ ਸੀਗੇ ਨਰਮ, ਤੇ ਆਪਾਂ ਇਹਨੂੰ ਠੰਡੇ ਪਾਣੀ ਦੇ ਵਿੱਚ 2 ਕੁ ਸਕਿੰਟ ਲਈ ਹੀ ਪਾਵਾਂਗੇ, ਫਿਰ ਇਹਦੇ ਵਿੱਚੋਂ ਕੱਢ ਦਾਂਗੇ। ਤੇ ਇਸ ਤੋਂ ਬਾਅਦ ਮੈਂ ਜੀਰਾ ਤੇ ਹਰੀਆਂ ਮਿਰਚਾਂ ਤੇ ਸਾਰਾ ਆਪਣੇ ਪਾ ਕੇ ਪਿਆਜ਼ ਵਗੈਰਾ, ਟਮਾਟਰ ਵਗੈਰਾ ਪਾ ਦਾਂਗੇ। ਤੇ ਇਸ ਤੋਂ ਬਾਅਦ ਪਾ ਦਾਂਗੇ ਜੀ ਆਪਾਂ ਚਿੱਲੀ ਫਲੇਕਸ, ਤੇ ਇਹਦੇ ਨਾਲ ਇਹਦਾ ਟੇਸਟ ਆ ਬਹੁਤ ਵਧੀਆ ਆਉਂਦਾ ਗਾ। ਤੇ ਮੈਂ ਪਾਈ ਸੀਗੀ ਜੀ ਇਹਦੇ ਵਿੱਚ ਵਾਈਟ ਸੌਸ, ਤੇ ਇਸ ਤੋਂ ਬਾਅਦ ਪਾਈ ਸੀਗੀ ਜੀ ਆਪਣੀ ਟੋਮੈਟੋ ਕੈਚਅਪ, ਤੇ ਇਹਦੇ ਵਿੱਚ ਪਾਤਾ ਸੀਗਾ ਜੀ ਆਪਣੇ ਕੋਲ, ਮੇਰੇ ਕੋਲ ਤਾਂ ਸਿਰਫ ਮੈਗੀ ਮਸਾਲਾ ਹੀ ਅਵੇਲੇਬਲ ਸੀਗਾ, ਆਪਾਂ ਉਹ ਪਾ ਦਿੰਦੇ ਹਾਂ ਇਹਦੇ ਵਿੱਚ। ਤੇ ਇਹਦੇ ਨਾਲ ਬਹੁਤ ਸਵਾਦ ਬਣਿਆ ਸੀਗਾ ਇਹ, ਬਹੁਤ ਜ਼ਿਆਦਾ ਵਧੀਆ ਟੇਸਟ ਆ ਰਿਹਾ ਸੀਗਾ। ਤੇ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਪਲੇਟਾਂ ਦੇ ਵਿੱਚ, ਤੇ ਆਪਾਂ ਸਰਵ ਕਰਕੇ ਆਵਾਂਗੇ। ਸਾਹਿਬ ਆ ਗਿਆ ਸੀਗਾ ਜੀ, ਕਿਉਂਕਿ 2 ਵੱਜ ਚੁੱਕੇ ਸੀਗੇ ਤੇ ਉਹਨਾਂ ਨੇ ਜਾਣਾ ਸੀਗਾ ਡਿਊਟੀ। ਤੇ ਲਓ ਜੀ, ਆਪਾਂ ਇਹਨਾਂ ਨੂੰ ਫੜਾ ਦਿੰਦੇ ਹੈਗੇ। ਤੇ ਇੱਧਰ ਲੈ ਕੇ ਆਂਦੀ ਸਾਹਿਬ ਨੇ Yaadveer ਲਈ ਸਟੀਕਰ, ਕਿਉਂਕਿ ਇਹਦੀਆਂ ਕਾਪੀਆਂ ਰੈਡੀ ਕਰਨੀਆਂ ਸੀਗੀਆਂ ਸੀ। ਤੇ ਇੱਧਰ ਲੈ ਕੇ ਆਏ ਸੀਗੇ ਇਹ ਮੈਂਗੋ, ਕਿਉਂਕਿ ਮੈਂਗੋ ਸਾਡੇ ਫੇਵਰੇਟ ਨੇਗੇ, ਜੂਸ ਵਗੈਰਾ ਬਣਾ ਲੈਂਦੇ ਤੇ ਵੈਸੇ ਉਹ ਵੀ ਖਾ ਲੈਂਦੇ ਆ ਜੀ। ਲਓ ਜੀ, ਸਾਹਿਬ ਚੱਲ ਗਏ ਸੀਗੇ ਜੀ ਡਿਊਟੀ, ਕਿਉਂਕਿ ਦੁਪਹਿਰ ਦਾ ਟਾਈਮ ਸੀਗਾ ਜੀ, ਤੇ ਚਲੋ ਆਪਣੀਆਂ ਡਿਊਟੀਆਂ ਵੀ ਹੁਣ ਕਰਨੀਆਂ ਹੀ ਪੈਂਦੀਆਂ ਨੇ, ਕੀ ਕਰੀਏ ਜੀ, ਰੁਜ਼ਗਾਰ ਹੈਗਾ ਆਪਣਾ, ਕਬੀਲਦਾਰੀ ਸਾਂਭਣੀ ਪੈਂਦੀ ਹੈ ਜੀ। ਤੇ ਇੱਧਰ ਹੋ ਰਹੀ ਸੀਗੀ ਜੀ ਬੱਦਲਵਾਈ ਕਾਫੀ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਮੈਂ ਹੁਣ ਸੋਚਿਆ ਕਿ ਉਹਨਾਂ ਸੂਟਾਂ ਦੀ ਕਟਿੰਗ ਕੀਤੀ ਜਾਵੇ। ਸੂਟ ਪਏ ਸੀਗੇ ਮੇਰੇ ਕੋਲ, ਇਹ ਮੇਰੀ ਮੰਮੀ ਨੇ ਦਿੱਤਾ ਸੀਗਾ ਜੀ ਮੈਨੂੰ ਸੂਟ। ਤੇ ਇਹਦੀ ਆਹ ਆਪਾਂ ਬਣਾਵਾਂਗੇ ਸਿੰਪਲ ਸਲਵਾਰ, ਜਿਹੜੀ ਬਿਨਾਂ ਕੁੰਦਿਆਂ ਤੋਂ ਬਣਦੀ ਹੈਗੀ, ਤੇ ਸਟ੍ਰੇਟ ਕਹਿ ਦਿੰਦੇ ਹਾਂ ਜਿਹਨੂੰ। ਤੇ ਇੱਕ ਇਹ ਸੂਟ ਸੀਗਾ ਜੀ, ਇਹ ਵੀ ਮੇਰੀ ਮੰਮੀ ਨੇ ਹੀ ਦਿੱਤਾ ਸੀਗਾ ਮੈਨੂੰ। ਤੇ ਇੱਕ ਇਹ ਦੇਖਾਂਗੇ, ਇਹ ਸਿਲਾਈ ਕਰਾਂਗੇ। ਇਹ ਲਾਈਨਿੰਗ ਵਾਲਾ ਜੀ, ਲਾਈਨਿੰਗ ਹੈ ਨਹੀਂ ਸੀਗੀ, ਤਾਂ ਕਰਕੇ ਆਪਾਂ ਫੇਰ ਕਟਿੰਗ ਕਰਾਂਗੇ ਇਹਦੀ। ਤੇ ਲਓ ਜੀ, ਆਪਾਂ ਦੂਸਰੇ ਸੂਟ ਦੀ ਹੈ ਜੀ ਜਿਹੜੀ ਉਹ ਕਟਾਈ ਕਰ ਲਾਂਗੇ, ਤੇ ਉਹਨੂੰ ਕਰ ਲਾਂਗੇ ਜੀ ਆਪਾਂ ਸਟਿਚ। ਤੇ ਇਹ ਥੋੜ੍ਹਾ ਸਰਦੀ ਵਾਲਾ ਸੂਟ ਸੀਗਾ, ਇਹਨੂੰ ਠਹਿਰ ਕੇ ਸਟਿਚ ਕਰਾਂਗੇ ਹਜੇ। ਇਹ ਕਲਰ ਇਹਦਾ ਗ੍ਰੀਨ ਸੀਗਾ ਜੀ, ਉਹਦਾ ਥੋੜ੍ਹਾ ਜਿਹਾ ਬੇਬੀ ਪਿੰਕ ਕਲਰ ਸੀਗਾ ਉਹ ਸੂਟ ਦਾ।
ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਸਟਿਚ। ਜਿੰਨਾ ਕੁ ਟਾਈਮ ਹੁੰਦਾਗਾ ਜੀ, ਮੈਂ ਸਟਿਚਿੰਗ ਵੀ ਕਰਦੀ ਹਾਂ, ਸਾਰੇ ਕੰਮ ਹੀ ਆਪਾਂ ਨੂੰ ਕਰਨੇ ਪੈਂਦੇ ਨੇਗੇ, ਘਰ ਵੀ ਸੰਭਾਲਣਾ ਪੈਂਦਾਗਾ। ਲਓ ਜੀ, ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰ ਲਈ ਸੀਗੀ ਤੇ ਹੁਣ ਆਪਾਂ ਇਹਨੂੰ ਸਿਲਾਈ ਕਰਾਂਗੇ। ਤੇ ਇਹਦੀ ਬਹੁਤ ਸੌਖੀ ਹੈ ਜੀ ਕਟਿੰਗ। ਇੱਥੋਂ ਆਪਾਂ 10 ਇੰਚ ਦੀ 10 ਇੰਚ ਰੱਖਿਆ ਸੀਗਾ ਜੀ ਤੇ ਇਧਰੋਂ ਆਪਾਂ 3 ਇੰਚ ਤੇ ਕਾਟ ਪਾਈ ਸੀਗੀ ਤਾਂ ਜੋ ਆਪਣੀ ਜਿਹੜੀ ਸਲਵਾਰ ਉਹ ਪੌਂਚਿਆਂ ਤੇ ਨਾ ਡਿੱਗੇ। ਤੇ 10 ਇੰਚ ਦੀ ਆਪਾਂ ਝੋਲੀ ਰੱਖੀ ਸੀਗੀ ਉਧਰ। ਤੇ ਇਧਰ ਨਾਲੇ ਨਾਲ ਮੈਂ ਡਿਕਟੇਸ਼ਨ ਬੋਲ ਰਹੀ ਸੀਗੀ ਜੀ Yaadveer ਨੂੰ, ਉਹ ਡਿਕਟੇਸ਼ਨ ਕਰ ਰਿਹਾ ਸੀਗਾ ਆਪਣੀ। ਦੇਖੋ, ਬਹੁਤ ਔਖੇ ਹੁੰਦੇ ਨੇ ਇੱਕ ਲੇਡੀ ਨੂੰ ਘਰ ਸੰਭਾਲਣਾ ਜੀ, ਬੱਚੇ ਸੰਭਾਲਣੇ, ਕੰਮ ਕਾਰ ਕਰਨੇ, ਸਾਰੇ ਘਰ ਦਾ ਖਿਆਲ ਰੱਖਣਾ ਤੇ ਨਾਲ ਨਾਲ ਆਪਣੇ ਸ਼ੌਂਕ ਪੂਰੇ ਕਰਨੇ, ਕਿਉਂਕਿ ਮੈਂ ਨਾਲ ਸਟੱਡੀ ਵੀ ਕਰ ਰਹੀ ਹੈਗੀ ਤਾਂ ਕਰਕੇ। ਤੇ ਆਪਾਂ ਕਰ ਲਾਂਗੇ ਜੀ ਸਲਵਾਰ ਸਟਿਚ, ਫਿਰ ਤੁਹਾਨੂੰ ਦਿਖਾਉਂਦੇ ਆ ਇਹਦੀ ਕਿੱਦਾਂ ਲੁੱਕ ਆਈ। ਲੋ ਜੀ, 7:30 ਤੋਂ ਉੱਪਰ ਹੋ ਗਿਆ ਸੀਗਾ ਟਾਈਮ ਸ਼ਾਮ ਦਾ ਤੇ ਆਪਾਂ ਸਟਿਚ ਕਰ ਲਈ ਸੀਗੀ ਜੀ ਸਲਵਾਰ। ਤੁਹਾਨੂੰ ਦਿਖਾਉਂਦੇ ਆਂਗੇ ਕਿਵੇਂ ਦੀ ਬਣੀ ਹੈ। ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ। ਇਹ ਸੀਗਾ ਆਪਣਾ ਦਿਨ ਭਰ ਦਾ ਰੂਟੀਨ ਜੀ। ਤੇ ਕੱਪੜੇ ਵਗੈਰਾ ਆਪਾਂ ਧੋਤੇ ਸੀਗੇ ਤੇ ਇੱਧਰ ਆ ਗਏ ਜੀ ਆਪਾਂ ਦੂਸਰੇ ਰੂਮ ਦੇ ਵਿੱਚ ਤੇ ਸਲਵਾਰ ਆਪਣੀ ਹੋ ਗਈ ਸੀਗੀ ਜੀ ਰੈਡੀ। ਦੇਖੋ ਤੁਸੀਂ, ਤੇ ਬਿਲਕੁਲ ਸਟ੍ਰੇਟ ਬਣੀ ਆ, ਬਿਲਕੁਲ ਇਹਦੇ ਵਿੱਚ ਵਲ ਨਹੀਂ ਹੈਗੇਗੇ। ਬਾਕੀ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ। ਤੁਹਾਨੂੰ ਵਲੌਗ ਸਾਡਾ ਕਿਵੇਂ ਲੱਗਿਆ, ਪਲੀਜ਼ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ ਤੇ ਪਲੀਜ਼ ਲਾਈਕ ਜਰੂਰ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਤਾਂ ਜੋ ਆਪਣਾ ਚੈਨਲ ਆ ਵਧੀਆ ਗਰੋ ਕਰ ਸਕੇ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਇੱਧਰ ਉਹ ਕਰ ਲਈ ਸੀਗੀ ਆਪਾਂ ਸਬਜ਼ੀ ਰੋਟੀ ਦੀ ਤਿਆਰੀ ਤੇ ਰੋਟੀ ਸੀਗੀ ਜੀ ਆਪਾਂ ਕੁੱਤਿਆਂ ਨੂੰ ਪਾ ਕੇ ਆਉਂਦੇ ਸੀਗੇ, ਬਾਹਰ ਬੈਠੇ ਸੀਗੇ ਕਤੂਰੇ, ਉਹਨਾਂ ਨੂੰ ਪਾ ਆਵਾਂਗੇ। ਤੇ ਆਪਾਂ ਰੋਟੀ ਸਬਜ਼ੀ ਬਣਾ ਲਈ ਸੀਗੀ ਜੀ, ਹੋ ਗਏ ਸੀਗੇ ਜੀ ਆਪਾਂ ਫ੍ਰੀ। ਤੇ ਇੱਧਰ ਵਿਚਾਰੇ ਇਹ ਆਉਂਦੇ ਨੇਗੇ ਰੋਟੀ ਭਾਲਣ ਸ਼ਾਮ ਦੇ ਟਾਈਮ, ਤੇ ਇਹਨਾਂ ਨੂੰ ਵੀ ਇਹ ਆਸ ਹੁੰਦੀ ਹੈ ਵੀ ਅਸੀਂ ਰੋਟੀ ਖਾ ਕੇ ਆਈਏ। ਲਓ ਜੀ, ਆਪਾਂ ਇਹਨਾਂ ਨੂੰ ਪਾ ਦਾਂਗੇ ਜੀ ਰੋਟੀ। ਤੇ ਮਿਲਦੇ ਹਾਂ ਜੀ ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ। ਅੱਜ ਤੱਕ ਲਈ ਇੰਨਾ ਹੀ, ਬਾਏ ਬਾਏ।